SHO ਸਾਹਿਬ, ਕੀ ਕਹਿਣਾ ਚਾਹੋਗੇ, ਇੱਕ ਕਤਲਕਾਂਡ ਜਿਹੜਾ ਧੋਬੀਆਣਾ ਬਸਤੀ ਹੋਇਆ ਸੀ ਪਿਛਲੇ ਦਿਨੀ, ਕੀ ਪੂਰਾ ਹੁਣ ਤੱਕ ਕਾਰਵਾਈ ਉਸ ਮਾਮਲੇ 'ਚ ਹੋਈ ਹੈ?
ਸਾਨੂੰ 12 ਤਰੀਕ ਨੂੰ ਜਿਹੜਾ ਕਰੀਬ 12 ਕੁ ਵਜੇ ਜਿਹੜੀ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਜਤਿੰਦਰ ਤੇ ਜਿਹੜਾ ਧਰਮਿੰਦਰ ਆ, ਦੋ ਲੜਕੇ ਜਿਹੜੇ ਹੈਗੇ ਆ ਐਡਮਿਟ ਹੋਏ ਸੀ ਤੇ ਜਿਹੜੇ ਜਤਿੰਦਰ ਦੀ ਦੌਰਾਨੇ ਜਿਹੜੀ ਹੈ ਇਲਾਜ ਜੋ ਧੋਬੀਆਣੇ ਦਾ ਰਹਿਣ ਵਾਲਾ ਸੀ, ਉਹਦੀ ਡੈਥ ਹੋ ਗਈ ਹੈ। ਜਿਸ 'ਤੇ ਸਾਡੇ ਵੱਲੋਂ ਜਿਹੜਾ ਹੈਗਾ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਇਸਦਾ ਬ੍ਰਦਰ ਸੀ, ਜਿਹੜਾ ਮੌਕੇ ਦਾ ਗਵਾਹ ਸੀ ਸਤਿੰਦਰ ਸਿੰਘ, ਉਹਦੇ ਬਿਆਨਾਂ 'ਤੇ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਵਿਖੇ 325 ਨੰਬਰ ਮੁਕੱਦਮਾ ਅਧੀਨ ਧਾਰਾ 103, 109, 118 ਸਬਸੈਕਸ਼ਨ 1, 115 ਸਬਸੈਕਸ਼ਨ 2, 126 ਸਬਸੈਕਸ਼ਨ 2, 191 ਸਬਸੈਕਸ਼ਨ 3, 190 ਤੇ 55 BNS ਦੀਆਂ ਜਿਹੜੀਆਂ ਧਾਰਾਵਾਂ ਅਧੀਨ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀ ਤੇ ਤੁਰੰਤ ਹੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਸੁਪਰਵਿਜ਼ਨ ਅੰਡਰ ਜਿਹੜੀਆਂ ਹੈਗੀਆਂ CIA 1 ਤੇ ਜਿਹੜਾ ਥਾਣੇ ਸਿਵਲ ਲਾਈਨ ਦੀਆਂ ਜਿਹੜੀਆਂ ਇਹ 'ਚ ਟੀਮਾਂ ਫਾਰਮ ਕੀਤੀਆਂ ਗਈਆਂ ਸੀ। ਤੇ ਹੁਣ ਤੱਕ ਜਿਹੜਾ ਇਸ ਮੁਕੱਦਮੇ 'ਚ ਸਾਡੇ ਵੱਲੋਂ ਜਿਹੜਾ ਹੈਗਾ ਦੋ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ 'ਚ ਜਿਹੜਾ ਹੈਗਾ ਟੋਟਲ ਪੰਜ ਜਿਹੜੇ ਦੋਸ਼ੀ ਹੈਗੇ ਆ ਤੇ ਮੁਕੱਦਮਾ ਜਿਹੜਾ ਬਾਈ ਨੇਮ ਦਰਜ ਰਜਿਸਟਰ ਕੀਤਾ ਗਿਆ ਸੀਗਾ, ਵਿਸਕੀ, ਗੁਰਮਨ, ਪ੍ਰਿੰਸ, ਨੂਰ ਤੇ ਸੁਖਪ੍ਰੀਤ ਏਲੀਅਸ ਚੋਚੋ। ਇਸ ਵਿੱਚ ਜਿਹੜਾ ਹੈਗਾ ਹੁਣ ਤੱਕ ਜਿਹੜਾ ਇੱਕ ਜੁਵਨਾਈਲ ਹੈ ਗੁਰਮਨ, ਉਹਨੂੰ ਐਪਰੀਹੈਂਡ ਕਰ ਲਿਆ ਗਿਆ ਤੇ ਨੂਰਦੀਪ ਹੈ ਜਿਹੜਾ ਹੈਗਾ ਉਹਨੂੰ ਵੀ ਜਿਹੜਾ ਇਸ ਮੁਕੱਦਮੇ 'ਚ ਅਰੈਸਟ ਕਰ ਲਿਆ ਤੇ ਬਾਕੀ ਹਜੇ ਵੀ ਸਾਡੀਆਂ ਜਿਹੜੀਆਂ ਟੀਮਾਂ ਆਊਟ ਆਫ ਸਟੇਟ ਤੇ ਜਿਹੜੀਆਂ ਹੈਗੀਆਂ ਵਰਕ ਕਰ ਰਹੀਆਂ ਤੇ ਜਲਦੀ ਬਾਕੀ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊ।
ਜਿਸ ਤਰ੍ਹਾਂ ਤੁਸੀਂ ਜੋ ਹੈ ਗੱਲ ਕੀਤੀ ਹੈ, ਨਾਬਾਲਿਗ ਹੈ, ਉਸ ਦੇ ਬਾਵਜੂਦ ਐਡੀ ਵੱਡੀ ਵਾਰਦਾਤ ਇਹਨਾਂ ਵੱਲੋਂ ਕੀਤੀ ਗਈ ਹੈ ਕਿ ਪਿਛਲਾ ਬੈਕਗ੍ਰਾਉਂਡ ਕੀ ਇਹਨਾਂ ਦਾ?
ਇਹ ਜਿਹੜਾ ਹੈਗਾ ਗੁਰਮਨ ਹੈ ਤੇ ਪਹਿਲਾਂ ਵੀ ਜਿਹੜੇ ਦੋ ਮੁਕੱਦਮੇ ਜਿਹੜੇ ਹੈਗੇ ਪਹਿਲਾਂ ਵੀ ਜਿਹੜੇ ਦਰਜ ਹਨ ਤੇ ਜਿਹੜਾ ਹੈਗਾ ਬਾਕੀ ਦੋਸ਼ੀਆਂ ਬਾਰੇ ਵੀ ਜਿਹੜਾ ਹੈਗਾ ਅਸੀਂ ਜਿਹੜੀ ਹੈਗੀ ਆ ਛੇਤੀ ਜਿਹੜੀਆਂ ਟੀਮਾਂ ਅਸੀਂ ਜਿਹੜੀਆਂ ਲੱਗੀਆਂ ਵੀਆਂ ਟੈਕਨੀਕਲ ਤੇ ਬਾਕੀ ਜਿਹੜੀਆਂ ਸਾਡੇ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਤੇ ਵਰਕ ਕਰਕੇ ਉਹਨਾਂ ਨੂੰ ਵੀ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਵੇਗਾ।
ਹੁਣ ਤੱਕ ਪੁੱਛਗਿੱਛ ਦੇ ਵਿੱਚ ਕੀ ਸਾਹਮਣੇ ਆਇਆ ਜੀ, ਇਸ ਤਰ੍ਹਾਂ ਏਡਾ ਵੱਡੀ ਵਾਰਦਾਤ ਕਿਉਂ ਕੀਤੀ ਗਈ?
ਇਹ 'ਚ ਇਹਨਾਂ ਦੀ ਜਿਹੜਾ ਹੈਗਾ ਵਿਸਕੀ ਹੈ ਜਿਹੜਾ ਇੱਥੋਂ ਧੋਬੀਆਣੇ ਦਾ ਰਹਿਣ ਵਾਲਾ, ਉਹਦੀ ਦੀਵਾਲੀ ਵਾਲੇ ਦਿਨ ਜਿਹੜਾ ਲੜਕਾ ਧਰਮਿੰਦਰ ਹੈਗਾ ਜਿਹੜਾ ਜੇਰੇ ਇਲਾਜ ਹਜੇ ਐਡਮਿਟ ਹੈਗਾ, ਉਹਦੀ ਸਿਹਤ ਠੀਕ ਆ। ਉਹਦੇ ਨਾਲ ਜਿਹੜਾ ਹੈਗਾ ਪਟਾਕਿਆਂ ਨੂੰ ਲੈ ਕੇ ਕੋਈ ਜਿਹੜਾ ਹੈਗਾ ਕਹੀ ਸੁਣੀ ਹੋਈ ਸੀਗੀ ਤੇ ਉਹਦੇ ਕਰਕੇ ਉਹਦੀ ਰੰਜਿਸ਼ ਦੇ ਚੱਲਦਿਆਂ ਇਹਨਾਂ ਨੇ ਜਿਹੜਾ ਹੈਗਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ।